ਭਾਜੀ, ਹੁਣ ਤੱਕ ਕਲਾਕਾਰਾਂ ਦੀ ਗੱਲ ਜਦੋਂ ਵੀ ਹੁੰਦੀ ਸੀ, ਜਾਂ ਤਾਂ ਉਹਨਾਂ ਦੇ ਗੀਤ ਚੇਤੇ ਕੀਤੇ ਜਾਂਦੇ ਸੀ ਜਾਂ ਫਿਲਮਾਂ ਚੇਤੇ ਕੀਤਾ ਜਾਂਦੀਆਂ ਸੀਗੀਆਂ, ਲੇਕਿਨ ਇਹੋ ਜਿਹਾ ਜਿਹੜਾ ਸੰਤਾਪ ਪੰਜਾਬ ਹੰਢਾ ਰਿਹਾ, ਉਸ ਦੇ ਵਿੱਚ ਪਤਾ ਲੱਗਿਆ ਕਿ ਆਖਿਰ ਕਲਾਕਾਰ ਹੀ ਪੰਜਾਬ ਦੇ ਪੁੱਤ ਬਣ ਕੇ ਸਾਹਮਣੇ ਆ ਰਹੇ ਮਦਦ ਲਈ ਨਾ। Diljit Dosanjh ਲਈ ਕੀ ਕਹਿਣਾ ਚਾਹੋਗੇ ਤੁਸੀਂ, ਕਿਉਂਕਿ ਇਹ ਬੜਾ ਵੱਡਾ ਜਿੰਮਾ ਉਹਨਾਂ ਨੇ ਚੱਕਿਆ ਹੈ।
ਮੈਮ, ਮੈਂ ਨਾ ਸੋਸ਼ਲ ਮੀਡੀਆ ਤੇ ਆਪ ਐਕਟਿਵ ਘੱਟ ਹਾਂ, ਪਰ ਉਸ ਨੂੰ ਫੋਲੋ ਕਾਫੀ ਕਰੀਦਾ ਤੇ ਮੈਂ ਸੋਚਦਾ ਕਿ ਉਹ ਪਹਿਲੇ ਸਿੰਗਰ ਸੀਗੇ ਜਿਨ੍ਹਾਂ ਤੋਂ ਹੋਰ ਬਾਕੀ ਇਨਸਪਾਇਰ ਹੋਏ।
ਜੀ। ਜੀ।
ਉਹਨਾਂ ਨੇ ਇਨਸਪਾਇਰ ਹੋ ਕੇ ਬਾਕੀ ਵੀ ਉਹਨਾਂ ਨਾਲ ਵੇਖ ਵੇਖ ਕੇ ਸਾਰੇ ਦੇ ਸਾਰੇ ਤੁਰ ਪਏ ਕਿ ਪੰਜਾਬ ਜਿਹੜਾ ਜ਼ਖਮੀ ਹੋਇਆ ਮਰਿਆ ਨਹੀਂ।
ਭਾਜੀ, ਕਿਸੇ ਕਿਸੇ ਬੰਦੇ ਨੂੰ, ਕਿਸੇ ਪਰਿਵਾਰ ਦੇ ਜੀ ਨੂੰ ਤਾਂ ਨਹੀਂ ਕੋਈ ਪ੍ਰੋਬਲਮ ਆਈ?
ਧੰਨ ਗੁਰੂ ਰਾਮਦਾਸ ਜੀ ਦੀ ਇੰਨੀ ਕਿਰਪਾ ਰਹੀ ਕਿ ਸਾਡਾ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਪਿੰਡ ਦਾ। ਕਰਨ ਔਜਲਾ ਜੀ ਉਹਨਾਂ ਨਾਲ ਦੇਖੇ ਦੇਖੀ, ਫਿਰ ਮਨਕੀਰਤ ਔਲਖ ਜਿਨ੍ਹਾਂ ਨੇ ਟਰੈਕਟਰਸ ਤੱਕ, ਈਵਨ ਇਹਨਾਂ ਦੇ ਵੇਖੋ ਵੇਖੀ ਜਿਹੜੇ ਬਾਲੀਵੁੱਡ ਸਟਾਰਸ ਆ, ਉਹਨਾਂ ਨੇ ਵੀ ਪੰਜਾਬ ਦੇ ਹੱਕ ਵਿੱਚ ਬਿਆਨ ਦਿੱਤੇ।
ਬਿਲਕੁਲ।
ਸਭ ਤੋਂ ਪਹਿਲਾਂ ਸੀਗਾ ਕਿ ਜ਼ਿੰਦਗੀਆਂ ਜਿਹੜੀਆਂ ਉਹ ਬਚਾਈਆਂ ਜਾਣ।
ਬਿਲਕੁਲ।
ਇਹਨਾਂ ਨੂੰ ਬਹੁਤ ਹੀ ਬੁਰੇ ਤਰੀਕੇ ਦੇ ਨਾਲ ਇੱਥੋਂ ਰੈਸਕਿਊ ਕਰਕੇ ਪਿੰਡ ਦੇ ਨੌਜਵਾਨ ਵੱਲੋਂ, ਸਾਡੀ ਟੀਮ ਵੱਲੋਂ ਇਹਨਾਂ ਨੂੰ ਇੱਥੋਂ ਰੈਸਕਿਊ ਕਰਕੇ ਤੇ ਪਿੰਡ ਤੱਕ, ਜੋ ਕਿ ਥੋੜਾ ਉੱਚਾ ਸੀਗਾ ਪਿੰਡ ਸਾਡਾ, ਗੁਰਦੁਆਰਾ ਸਾਹਿਬ, ਉੱਥੇ ਅਸੀਂ ਪਹੁੰਚਾਇਆ ਇਹਨਾਂ ਨੂੰ।
ਜੀ।
ਦਿਸ ਵਾਸ ਦਾ ਇਹ ਪਹਿਲਾ ਪਿੰਡ ਸੀਗਾ ਜਿਸ ਨੂੰ ਪਾਣੀ ਨੇ ਹਿੱਟ ਕੀਤਾ।
ਜੀ।
ਫਿਰ ਉਸ ਤੋਂ ਬਾਅਦ ਔਨਵਰਡਸ ਜਿਹੜੇ ਉੱਪਰ ਅਗਲੇ ਪਿੰਡ ਸੀਗੇ ਉਹਨਾਂ ਨੂੰ ਹਿੱਟ ਕੀਤਾ।
ਹੂੰ।
ਅਗਲੇ ਬੰਨ ਟੁੱਟੇ ਤੇ ਅਸੀਂ ਥੋੜਾ ਸਾਡਾ ਬਚਾਅ ਹੋ ਗਿਆ, ਜਿਹੜੇ ਉੱਚੇ ਘਰ ਸੀ ਫਿਰ ਉਹ ਬਚੇ। ਹਾਂਜੀ। ਤੇ ਪਾਣੀ ਚਾਰ ਦਿਨ ਰਿਹਾ ਜੀ ਸਾਡੇ।
ਕਿੰਨੇ ਦਿਨ ਪਾਣੀ ਰਿਹਾ? ਅੱਛਾ ਜੀ।
ਪਾਣੀ ਚਾਰ ਦਿਨ ਰਿਹਾ ਘਰਾਂ ਦੇ ਵਿੱਚ। ਓਨਾ ਚਿਰ ਤਾਂ ਮਤਲਬ ਕੋਈ ਵੀ ਐਦਾਂ ਦੀ ਕਨਵਿੰਸ ਵੀ ਨਹੀਂ ਸਾਡੇ ਪਿੰਡ ਆ ਨਹੀਂ ਸਕਦਾ ਵੀ ਕੋਈ ਐਦਾਂ ਦੀ ਬਾਹਰੋਂ ਸਪੋਰਟ ਸਾਨੂੰ ਮਿਲ ਜਾਂਦੀ ਖਾਣ ਪੀਣ ਦੀ ਜਾਂ ਕਿਸ ਤਰ੍ਹਾਂ ਦੀ ਵੀ।
ਜੀ।
ਉਹ ਆਪੋ ਵਿੱਚ ਸਾਰੇ ਪਿੰਡ ਨੇ ਇਹ ਭਾਈਚਾਰ ਤੇ ਭਾਈਚਾਰਾ ਦਿਖਾਇਆ ਤੇ ਇੱਕ ਦੂਜੇ ਦੀ ਮਦਦ ਕਰਕੇ ਇੱਕ ਦੂਜੇ ਦੇ ਘਰਾਂ ਦੇ ਵਿੱਚ ਵੀ ਰਹੇ ਚਾਰ ਦਿਨ ਤਾਂ।
ਜੀ।
Diljit Dosanjh ਜੀ ਪਹਿਲੇ ਸਿੰਗਰ ਸੀਗੇ ਜਿਨ੍ਹਾਂ ਨੇ ਪੰਜਾਬੀਆਂ ਨੂੰ, ਪੂਰੇ ਪੰਜਾਬ ਨੂੰ ਇੱਕ ਹੌਸਲਾ ਦਿੱਤਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਸਾਰੇ ਜਾਣਦੇ ਹਾਂ ਕਿ ਪੰਜਾਬ ਇਸ ਵਕਤ ਕਿੰਨੇ ਬੁਰੇ ਹਾਲਾਤਾਂ ਚੋਂ ਗੁਜ਼ਰ ਰਿਹਾ ਹੈ ਔਰ ਬਹੁਤ ਹੀ ਬੁਰਾ ਵਕਤ ਵੀ ਹੰਢਾ ਰਿਹਾ ਹੈ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਪਿਛਲੇ ਕੁਝ ਸਮੇਂ ਤੋਂ ਬਰਸਾਤਾਂ ਦੇ ਚਲਦੇ ਹੜ੍ਹ ਜਿਹੜੇ ਨੇ ਉਹਨਾਂ ਨੇ ਬਹੁਤ ਨੁਕਸਾਨ ਦਿੱਤਾ ਹੈ ਕਈ ਸਾਰੇ ਪਿੰਡਾਂ ਨੂੰ। ਫਿਲਹਾਲ ਅਸੀਂ ਖੜੇ ਹਾਂ ਜਿਹੜੇ ਪਿੰਡ ਦੇ ਵਿੱਚ, ਪਿੰਡ ਜੋਗਰ ਇਸ ਦਾ ਨਾਮ ਹੈ। ਇੱਥੇ ਆਉਣ ਦੀ ਖਾਸ ਵਜ੍ਹਾ ਇਹ ਹੈ ਕਿ ਅਸੀਂ ਤੁਹਾਨੂੰ ਦਿਖਾ ਸਕੀਏ ਕਿ Diljit Dosanjh ਐਂਡ ਉਹਨਾਂ ਦੀ ਟੀਮ, ਯਾਨੀ ਕਿ ਸਾਂਝ ਫਾਊਂਡੇਸ਼ਨ ਤੇ ਗਲੋਬਲ ਸਿੱਖ ਜਿਹੜੀ ਟੀਮ ਹੈ, ਫਾਊਂਡੇਸ਼ਨ ਹੈ, ਉਹਨਾਂ ਨੇ ਮਿਲ ਕੇ ਜਿਹੜੇ ਘਰਾਂ ਘਰਾਂ ਨੂੰ ਅਡਾਪਟ ਕੀਤਾ ਤੇ ਪ੍ਰੋਮਿਸ ਕੀਤਾ ਸੀ ਬਣਾਉਣ ਦਾ, ਅੱਜ ਉਹ ਬਿਊਰਾ ਲੈ ਕੇ ਜਾ ਚੁੱਕੇ ਨੇ ਤੇ ਕੰਮ ਜਿਹੜਾ ਇੱਥੇ ਸ਼ੁਰੂ ਹੋ ਚੁੱਕਿਆ ਹੈ, ਉਹ ਵੀ ਬਹੁਤ ਹੀ ਲੀਗਲ ਤਰੀਕੇ ਦੇ ਨਾਲ। ਸੋ ਸਰਪੰਚ ਸਾਹਿਬ ਨਾਲ ਗੱਲ ਕਰਨੀ ਚਾਹਾਂਗੇ। ਪਹਿਲੇ ਤੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ। ਸੋ ਮੈਂ ਪਹਿਲੇ ਤਾਂ ਮੈਨੂੰ ਇਹ ਦੱਸੋ ਕਿ ਇਹ ਪਾਣੀ ਜਿਹੜਾ ਹੈ ਕਿੰਨਾ ਕੁ ਨੁਕਸਾਨ, ਕਿਉਂਕਿ ਅਸੀਂ ਤਾਂ ਪਿੱਛੇ ਦੇਖਦੇ ਆ ਰਹੇ ਹਾਂ, ਮੈਨੂੰ ਲੱਗਦਾ ਇਹ ਨੁਕਸਾਨ ਉਹ ਆ ਜਿਹੜੀਆਂ ਸਾਡੀਆਂ ਅੱਖਾਂ ਦੇਖ ਪਾ ਰਹੀਆਂ। ਇਸ ਤੋਂ ਅਲਾਇਦਾ ਵੀ ਮੈਂ ਯਕੀਨ ਮੰਨਦੀ ਹਾਂ ਕਿ ਬਹੁਤ ਨੁਕਸਾਨ ਪਿੰਡ ਦਾ ਜਿਹੜਾ ਹੋਇਆ ਹੈ।
ਜੀ ਮੈਮ, ਅਗਰ ਤੁਸੀਂ ਸਾਡੇ ਪਿੰਡ ਦਾ ਚਿਹਰਾ ਵੇਖੋਗੇ ਤੁਹਾਨੂੰ ਇਸ ਤਰ੍ਹਾਂ ਲੱਗੇਗਾ ਕਿ ਸਾਡੇ ਪਿੰਡ ਦੇ ਵਿੱਚ ਪਾਣੀ ਨਹੀਂ ਆਇਆ।
ਜੀ।
ਤੇ ਮੈਂ ਇਹ ਬਿਲਕੁਲ ਸਾਫ਼ ਲਫ਼ਜ਼ਾਂ ਦੇ ਵਿੱਚ ਇਹ ਗੱਲ ਕਹਾਂਗੇ, ਸਾਡਾ ਪਿੰਡ ਦਾ ਚਿਹਰਾ ਵੇਖ ਕੇ ਇਹ ਨਾ ਕਹੋ ਸਾਡੀ ਪਿੱਠ ਲਿਬੜੀ ਹੋਈ ਆ।
ਜੀ।
ਇਹ ਪਿੰਡ ਦਾ ਸਾਡਾ ਪਿਛਲਾ ਪਾਸਾ ਸੀਗਾ ਜਿਸ ਦੇ ਵਿੱਚ ਕਿ ਪਾਣੀ ਨੇ ਮਾਰ ਦੋ ਪਾਸੇ ਨਹੀਂ ਤਿੰਨ ਪਾਸਿਓਂ ਮਾਰ ਕੀਤੀ, ਲਹਿੰਦੇ ਪਾਸਿਓਂ ਤੇ ਚੜ੍ਹਦੇ ਪਾਸਿਓਂ ਵੀ, ਜਿਸ ਦੀ ਵਜ੍ਹਾ ਨਾਲ ਸਾਡੇ ਪਿੰਡ ਦੀਆਂ ਮਤਲਬ ਇੱਕ ਨੱਕ ਤੱਕ ਪਾਣੀ ਆ ਕੇ ਫੇਰ ਉਤਰਿਆ।
ਜੀ
ਈਵਨ ਕਿ ਸਾਡੇ ਘਰਾਂ ਦੇ ਵਿੱਚ ਪੰਜ ਪੰਜ ਛੇ ਛੇ ਫੁੱਟ ਪਾਣੀ ਸੀਗਾ।
ਜੀ।
ਔਰ ਇਸ ਜਗ੍ਹਾ ਅਸੀਂ ਖੜ੍ਹੇ ਹਾਂ ਜਿੱਥੇ, ਇਸ ਘਰ ਦੇ ਵਿੱਚ ਇੰਨਾ ਕੁ ਜ਼ਿਆਦਾ ਪਾਣੀ ਸੀ ਇਸ ਇਲਾਕੇ ਦੇ ਵਿੱਚ, ਇਸ ਏਰੀਏ 'ਚ, ਕਿ ਇਹਨਾਂ ਨੂੰ ਇਹ ਵੀ ਨਹੀਂ ਮੌਕਾ ਮਿਲਿਆ ਕਿ ਆਪਣਾ ਕੀਮਤੀ ਸਮਾਨ ਜਿਹੜਾ ਹੁੰਦਾ, ਜਿਹੜਾ ਕਿ ਰਹਿਣ ਬਹਿਣ ਜਾਂ ਆਪਣੀ ਗੁਜ਼ਰ ਵਾਸਤੇ, ਉਹ ਕੱਢ ਕੇ ਤੇ ਆਪਣਾ ਗੁਜ਼ਰ ਕਰ ਸਕਣ ਅੱਗੇ।
ਜੀ ਜੀ।
ਇਹਨਾਂ ਨੂੰ ਬਹੁਤ ਹੀ ਬੁਰੇ ਤਰੀਕੇ ਦੇ ਨਾਲ ਇੱਥੋਂ ਰੈਸਕਿਊ ਕਰਕੇ ਪਿੰਡ ਦੇ ਨੌਜਵਾਨ ਵੱਲੋਂ, ਸਾਡੀ ਟੀਮ ਵੱਲੋਂ ਇਹਨਾਂ ਨੂੰ ਇੱਥੋਂ ਰੈਸਕਿਊ ਕਰਕੇ ਤੇ ਪਿੰਡ ਤੱਕ, ਜੋ ਕਿ ਥੋੜ੍ਹਾ ਉੱਚਾ ਸੀਗਾ ਪਿੰਡ ਸਾਡਾ, ਗੁਰਦੁਆਰਾ ਸਾਹਿਬ, ਉੱਥੇ ਅਸੀਂ ਪਹੁੰਚਾਇਆ।
ਜੀ।
ਇਹਨਾਂ ਦਾ ਉਹ ਲੰਗਰ ਵਗੈਰਾ ਦਾ ਪ੍ਰਬੰਧ ਉਹ ਬਾਅਦ ਦੀਆਂ ਗੱਲਾਂ ਨੇ, ਪਰ ਉਸ ਵੇਲੇ ਜਦੋਂ ਪਾਣੀ ਆਇਆ ਸਭ ਤੋਂ ਪਹਿਲਾਂ ਸੀਗਾ ਕਿ ਜ਼ਿੰਦਗੀਆਂ ਜਿਹੜੀਆਂ ਉਹ ਬਚਾਈਆਂ ਜਾਣ।
ਬਿਲਕੁਲ।
ਜਿਹੜਾ ਸਮਾਨ ਆ ਉਹ ਤਾਂ ਫਿਰ ਵੀ ਚਲੋ ਮੁਹੱਈਆ ਬੰਦਾ ਕਰਵਾ ਸਕਦਾ ਕਿ ਅਗਰ ਤੰਦਰੁਸਤੀ ਰਹੇ ਤਾਂ, ਅਗਰ ਤੰਦਰੁਸਤੀ ਰਹੀ ਤਾਂ ਸਮਾਨ ਨੂੰ ਕੀ ਚੱਟਣਾ ਸੀਗਾ।
ਜੀ।
ਤੇ ਪਹਿਲੇ ਤਾਂ ਆਪਾਂ ਇਹੀ ਕੋਸ਼ਿਸ਼ ਕੀਤੀ ਕਿ ਪਹਿਲੇ ਜ਼ਿੰਦਗੀਆਂ ਬਚਾਈਆਂ ਜਾਣ, ਫਿਰ ਉਸ ਤੋਂ ਬਾਅਦ ਸਮਾਨ ਵੇਖਾਂਗੇ।
ਜੀ
ਸਮਾਨ ਚੁੱਕਣ ਦਾ ਤਾਂ ਮੌਕਾ ਹੀ ਨਹੀਂ ਮਿਲਿਆ ਕਿਉਂਕਿ ਸਮਾਨ ਸਾਰਾ ਪਾਣੀ ਪਾਣੀ ਹੋ ਚੁੱਕਾ ਹੈ।
ਜੀ,
ਬਿਸਤਰੇ।
ਭਾਜੀ, ਪਹਿਲਾਂ ਕੋਈ ਅਵੇਅਰਨੈਸ ਜਾਂ ਦਾ ਰੈੱਡ ਅਲਰਟ ਸੀਗਾ ਕਿ ਮਤਲਬ ਪਾਣੀ ਆ ਸਕਦਾ, ਤੁਸੀਂ ਸਮੇਟ ਲਓ, ਜਾਂ ਇੱਕੋ ਦਮ ਪਾਣੀ ਦਾ ਜਿਹੜਾ ਬਹਾਵ?
ਮੈਮ
ਅਲਰਟ ਤੇ ਸੀ,
ਨਹੀਂ ਸੀ।
ਅਲਰਟ ਇਸ ਤਰ੍ਹਾਂ ਹੈ ਕਿ ਜਿਹੜਾ ਫਸਟ ਅਲਰਟ ਹੁੰਦਾ ਨਾ, ਸਾਡਾ ਪਿੰਡ ਉਸ ਅਲਰਟ ਦੇ ਵਿੱਚ ਨਹੀਂ ਆਉਂਦਾ,
ਪਰ ਕਦੇ ਉਮੀਦ ਨਹੀਂ।
ਓਕੇ।
ਬੀਇੰਗ ਥੋੜਾ ਇਹਦਾ ਲੈਵਲ ਉੱਪਰ ਹੋਣ ਕਰਕੇ। ਲੇਕਿਨ ਪਾਣੀ ਜਦੋਂ ਧੁੱਸੀ ਦੇ ਬੰਨ੍ਹ ਟੁੱਟੇ ਨਾ, ਫਿਰ ਪਾਣੀ ਜਿਹੜਾ ਜੋ ਕਿ ਪਿੱਛੋਂ ਜ਼ਿਆਦਾ ਆ ਗਿਆ, ਉਝ ਤੇ ਰਾਵੀ ਨੇ ਜਦੋਂ ਮਾਰ ਕੀਤੀ ਹੈ, ਰਾਵੀ ਤੇ ਉਝ ਦੋ ਦਰਿਆ ਜਿਹੜੇ ਆ ਮਕੋੜੇ ਪੱਤਣ ਤੇ ਮਿਲਦੇ ਆ, ਉਹ ਜਦੋਂ ਦੋਨੋਂ ਮਿਲੇ ਤੇ ਮਿਲਣ ਤੋਂ ਬਾਅਦ ਜਿਹੜੇ ਧੁੱਸੀ ਦੇ ਬੰਨ੍ਹ ਸੀਗੇ ਉਹਨੂੰ ਨਹੀਂ ਰੋਕ ਸਕੇ, ਤਾਂ ਫਿਰ ਸਾਡੇ ਪਿੰਡ ਨੂੰ ਪਾਣੀ ਆਇਆ।
ਰਾਵੀ ਵੱਲੋਂ ਆਇਆ ਪਾਣੀ। ਜੀ ਜੀ ਜੀ। ਹੂੰ
ਇਹ ਦਿਸ ਵਾਸ ਇਹ ਪਹਿਲਾ ਪਿੰਡ ਸੀਗਾ ਜਿਸ ਨੂੰ ਪਾਣੀ ਨੇ ਹਿੱਟ ਕੀਤਾ।
ਜੀ।
ਫਿਰ ਉਸ ਤੋਂ ਬਾਅਦ ਔਨਵਰਡਸ ਜਿਹੜੇ ਉੱਪਰ ਅਗਲੇ ਪਿੰਡ ਸੀਗੇ ਉਹਨਾਂ ਨੂੰ ਹਿੱਟ ਕੀਤਾ।
ਹੂੰ
ਅਗਲੇ ਬੰਨ੍ਹ ਟੁੱਟੇ ਤੇ ਅਸੀਂ ਥੋੜ੍ਹਾ ਸਾਡਾ ਬਚਾਅ ਹੋ ਗਿਆ। ਜਿਹੜੇ ਉੱਚੇ ਘਰ ਸੀ ਫਿਰ ਉਹ ਬਚੇ। ਨੀਵੇਂ ਘਰਾਂ ਦੇ ਵਿੱਚ ਸਾਡੇ ਇਕੱਲੀ ਇਹ ਤਸਵੀਰ ਨਾ ਵੇਖ ਕੇ ਸਾਡੇ ਅਗਰ ਪਿੰਡ ਦੇ ਵਿੱਚ ਵਾਲੀ ਤਸਵੀਰ ਵੀ ਤੁਸੀਂ ਵੇਖੋਗੇ ਨਾ, ਹਾਂਜੀ, ਤੇ ਅਗਰ ਉਹਨਾਂ ਨੂੰ ਦੇਖੋਗੇ ਤੇ ਉੱਥੇ ਵੀ ਪਾਣੀ ਚਲਾ ਗਿਆ।
ਜੀ, ਉਹ ਵੀ ਵਿਖਾਵਾਂਗੇ। ਹਾਂ,
ਹਾਲਾਂਕਿ ਉਹਨਾਂ ਨੇ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਇਆਂ ਆਪਣੇ ਘਰਾਂ ਦੀਆਂ ਕੁਰਸੀਆਂ ਉੱਚੀਆਂ ਰੱਖੀਆਂ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਅਠਾਸੀ ਦਾ ਜਿਹੜਾ ਫਲੱਡ ਆ ਉਹ ਅਸੀਂ ਪਿੰਡੇ ਹਟਾਇਆ ਹੋਇਆ ਸੀ ਆਲਰੇਡੀ, ਤੇ ਉਹਦੇ ਅਕੋਰਡਿੰਗ ਹੀ ਸਾਰੇ ਬੰਦੇ ਸਾਰੇ ਪਿੰਡ ਦੇ ਕੋਸ਼ਿਸ਼ ਕਰਦੇ ਕਿ ਸਾਡੇ ਜਿਹੜੀ ਕੁਰਸੀ ਉੱਚੀ ਹੋਵੇ, ਅਗਰ ਖੁਦਾ ਨਾ ਖਾਸਤਾ ਪਾਣੀ ਆਉਂਦਾ ਤੇ ਪਾਣੀ ਆਉਣ ਦਾ ਖਦਸ਼ਾ ਤਾਂ ਮਨ ਦੇ ਵਿੱਚ ਹਮੇਸ਼ਾ ਰਹਿੰਦਾ। ਔਰ ਵੱਡੀ ਗੱਲ ਹੈ ਕਿ ਸਾਡੇ ਪਿੰਡ ਦੇ ਲੋਕ ਆ ਜਿਹੜੇ ਉਹ ਪਾਣੀ ਦੇ ਵਿੱਚ ਇੰਨਾ ਕੁ ਤਾਂ ਹੈਬੀਚੁਅਲ ਹੈਗੇ ਆ ਵੀ ਹਾਂ ਮਾੜਾ ਮੋਟਾ ਆਉਂਦਾ, ਕਿਉਂਕਿ ਅਗਲੇ ਪਾਸੇ ਸਾਡੇ ਚੜ੍ਹਦੇ ਪਾਸੇ ਪਿੰਡ ਦੇ ਨੋਮਣੀ ਨਾਲਾ ਵਗਦਾ, ਉਹ ਆਉਂਦਾ ਤੇ ਉਹ ਬਿਲਕੁਲ ਘਰਾਂ ਤੋਂ ਪਿੱਛੇ ਪਿੱਛੇ ਹੋ ਕੇ ਚੱਲ ਜਾਂਦਾ ਸੀ, ਪਰ ਇਹ ਅੰਦਾਜ਼ਾ ਨਹੀਂ ਸੀਗਾ ਕਿ ਪਾਣੀ ਇੰਨਾ ਆਏਗਾ।
ਨੋ ਮਣੀ
ਤੇ ਅਲਰਟ ਦੇ ਵਿੱਚ ਟੋਟਲ ਪਹਿਲੇ ਪੰਜ ਪਿੰਡ ਹੀ ਕਰਦੇ ਸੀਗੇ, ਮਕੋੜਾ, ਟਾਂਡਾ, ਜੈਨਪੁਰ, ਕਾਹਨਾ ਤੇ ਸਲਾਚ, ਇਹ ਪੰਜਾਂ ਪਿੰਡਾਂ ਨੂੰ ਹੀ ਅਲਰਟ ਕੀਤਾ ਗਿਆ ਸੀ। ਸਾਡੇ ਪਿੰਡ ਦਾ ਅਨਾਉਂਸਮੈਂਟ ਦੇ ਵਿੱਚ ਕੋਈ ਨਾਂ ਨਹੀਂ ਸੀ। ਉਹਦੇ ਬਾਅਦ ਜਦੋਂ ਤੁਸੀਂ ਦੇ ਬੰਨ ਟੁੱਟੇ ਤੇ ਫਿਰ ਜਦੋਂ ਅਲਰਟ 'ਚ ਨਾਂ ਸੀ ਤਾਂ ਅਲਰਟ ਕਿੱਥੋਂ ਹੋਣਾ ਸੀ ਇਹ?
ਨਹੀਂ, ਬਿਲਕੁਲ ਠੀਕ ਹੈ ਭਾਜੀ, ਬਟ ਤੁਹਾਡੇ ਕੋਲੋਂ ਜਾਣਨਾ ਚਾਹਾਂਗੇ ਕਿੰਨੇ ਕੁ ਟਾਈਮ ਬਾਅਦ ਜਿਹੜੀ ਹੈ ਕਿ Diljit Dosanjh ਦੀ ਜਿਹੜੀ ਟੀਮ ਹੈ, ਸੋਨਾਲੀ ਹੋਰੀ ਹੈ ਨਾ, ਪਹੁੰਚੇ, ਉਹਨਾਂ ਨੇ ਸਾਰਾ ਦੇਖਿਆ ਤੇ ਫਿਰ ਇਹ ਜ਼ਿੰਮਾ ਚੱਕਿਆ?
ਹਾਂਜੀ ਮੈਮ, ਫਸਟ ਡੇ ਜਦੋਂ ਪਾਣੀ ਉਤਰ ਗਿਆ, ਉਸ ਤੋਂ ਦੂਸਰੇ ਦਿਨ ਇਹ ਆ ਗਏ ਆ ਸਾਡੇ ਕੋਲੇ।
ਜੀ। ਕਿੰਨੇ ਦਿਨ ਪਾਣੀ ਰਿਹਾ?
ਹਾਂਜੀ, ਤੇ ਪਾਣੀ ਚਾਰ ਦਿਨ ਰਿਹਾ ਜੀ ਸਾਡੇ।
ਅੱਛਾ ਜੀ।
ਪਾਣੀ ਚਾਰ ਦਿਨ ਰਿਹਾ ਘਰਾਂ ਦੇ ਵਿੱਚ। ਓਨਾ ਚਿਰ ਤਾਂ ਮਤਲਬ ਕੋਈ ਵੀ ਇੱਦਾਂ ਦੀ ਕਨਵਿੰਸ ਵੀ ਸਾਡੇ ਪਿੰਡ ਆ ਨਹੀਂ ਸਕਦਾ ਵੀ ਕੋਈ ਇੱਦਾਂ ਦੀ ਬਾਹਰੋਂ ਸਪੋਰਟ ਸਾਨੂੰ ਮਿਲ ਜਾਂਦੀ ਖਾਣ ਪੀਣ ਦੀ ਜਾਂ ਕਿਸ ਤਰ੍ਹਾਂ ਦੀ ਵੀ।
ਜੀ।
ਉਹ ਆਪੋ ਵਿੱਚ ਸਾਰੇ ਪਿੰਡ ਨੇ ਭਾਈਚਾਰ ਭਾਈਚਾਰਾ ਦਿਖਾਇਆ ਤੇ ਇੱਕ ਦੂਜੇ ਦੀ ਮਦਦ ਕਰਕੇ ਇੱਕ ਦੂਜੇ ਦੇ ਘਰਾਂ ਦੇ ਵਿੱਚ ਵੀ ਰਹੇ ਚਾਰ ਦਿਨ ਤਾਂ, ਕਿਉਂਕਿ ਉੱਪਰੋਂ ਬਾਰਿਸ਼ ਵੀ ਹੁੰਦੀ ਰਹੀ ਤੇ ਉਹ ਪਿੰਡ ਦੇ ਆਪੋ ਵਿੱਚ ਹੀ ਭਾਈਚਾਰਕ ਸਾਂਝ ਇੰਨੀ ਕੁ ਸੀ ਕਿ ਉਹ ਪਿੰਡ ਦੇ ਵਿੱਚ ਹੀ ਸਭ ਕੁਝ ਮੈਨੇਜ ਹੋ ਗਿਆ।
ਜੀ। ਹੂੰ ਭਾਜੀ, ਸਮਾਨ ਤਾਂ ਅਸੀਂ ਦੇਖ ਲਿਆ ਬਹੁਤ ਖਰਾਬ ਹੋਇਆ, ਤੁਸੀਂ ਵੀ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਕਿੰਨੀ ਜ਼ਿਆਦਾ ਜਿਹੜਾ ਨੁਕਸਾਨ ਹੈ ਉਹ ਹੋਇਆ। ਉਹ ਤਾਂ ਸਿਰਫ ਇਹਨਾਂ ਘਰਾਂ ਦਾ ਸਮਾਨ ਹੈ, ਲੇਕਿਨ ਅੰਦਰ ਪਿੰਡ ਦੇ ਵਿੱਚ ਵੀ ਜਾ ਕੇ ਦੇਖਾਂਗੇ ਕਿ ਕਿੰਨਾ ਕੁ ਨੁਕਸਾਨ ਹੋਇਆ। ਜੇ ਪਾਣੀ ਇੰਨੇ ਇੰਨੇ ਫੁੱਟ ਆ ਗਏ ਤੇ ਵਾਜਿਬ ਗੱਲ ਹੈ ਕਿ ਨੁਕਸਾਨ ਹੀ ਹੋਇਆ ਹੋਏਗਾ, ਬਚਾਅ ਤਾਂ ਬਹੁਤ ਹੀ ਘੱਟ ਹੋਇਆ ਹੋਏਗਾ। ਭਾਜੀ, ਕਿਸੇ ਅਮਨ ਕਿਸੇ ਬੰਦੇ ਨੂੰ, ਕਿਸੇ ਪਰਿਵਾਰ ਦੇ ਜੀਅ ਨੂੰ ਤਾਂ ਨਹੀਂ ਕੋਈ ਪ੍ਰੋਬਲਮ ਆਈ?
ਧੰਨ ਗੁਰੂ ਰਾਮਦਾਸ ਜੀ ਦੀ ਇੰਨੀ ਕਿਰਪਾ ਰਹੀ ਕਿ ਸਾਡਾ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਪਿੰਡ ਦਾ।
ਜੀ।
ਹਾਂਜੀ, ਤੇ ਇੱਕ ਗਾਂ ਸਾਡੀ ਹੈ ਜਿਹੜੀ ਉਹ ਫਲੱਡ ਦੇ ਵਿੱਚ ਡਰਾਉਣ ਹੋਈ, ਮਤਲਬ ਰੁੜ ਗਈ, ਮਾਰੀ ਗਈ।
ਇੱਕ ਗਾਈ ਜਿਹੜੀ ਉਹ ਵੀ ਤੇ ਮੱਝ।
ਉਹਨੂੰ ਬਚਾਉਣ ਦੀ ਵੀ ਜਦੋਜਹਿਦ ਕਾਫੀ ਕੀਤੀ ਗਈ ਪਰ ਉਹ ਨਹੀਂ ਬਚੀ। ਇੱਕ ਗਾਂ ਸਾਡੀ ਮਰੀ ਸੀ।
ਜੀ।
ਬਾਕੀ ਗੁਰੂ ਧੰਨ ਗੁਰੂ ਰਾਮਦਾਸ ਜੀ ਦੀ ਮੈਂ ਜਿੰਨਾ ਪਰਮਾਤਮਾ ਦਾ ਸ਼ੁਕਰਗੁਜ਼ਾਰ ਓਨਾ ਥੋੜ੍ਹਾ ਸਮਾਨ ਕੀ ਆ, ਚਲੋ ਪਰਮਾਤਮਾ ਨੇ ਹੀ ਇਹ ਟੀਮਾਂ ਦੋਨੀਆਂ ਜਿਹੜੀਆਂ ਗਲੋਬਲ ਸਿੱਖਸ ਐਂਡ ਸਿੱਖ ਆਪਣੇ ਸਾਂਝ ਫਾਊਂਡੇਸ਼ਨ, ਇਹਨਾਂ ਦੋਨਾਂ ਨੂੰ ਸਾਡੇ ਪਿੰਡ ਭੇਜਤਾ ਤੇ ਇਹਨਾਂ ਨੇ ਆਪਣੇ ਕੱਲ੍ਹ ਮੱਝ ਵੀ ਇੱਕ ਪ੍ਰੋਵਾਈਡ ਕਰਵਾਤੀ ਜਿਹੜੀ ਗਾਂ ਦੀ ਜਗ੍ਹਾ।
ਜੀ। ਅੱਛਾ ਜੀ, ਇਹ ਕਿਹਨਾਂ ਵੱਲੋਂ ਕਰਵਾਈ ਗਈ ਹੈ?
ਹਾਂਜੀ, ਇਹ ਜੀ ਸਾਂਝ ਫਾਊਂਡੇਸ਼ਨ ਐਂਡ ਗਲੋਬਲ ਸਿੱਖਸ ਵੱਲੋਂ ਦੋਨੋਂ ਮਿਲ ਕੇ ਕਰਵਾਈ ਗਈ ਆ।
ਮਿਲ ਮਿਲ ਕੇ ਕਰਵਾਈ ਗਈ। ਅੱਛਾ, ਚਲੋ ਬਹੁਤ ਅੱਛੀ ਗੱਲ ਹੈ।
ਹਾਂਜੀ
ਭਾਜੀ, ਹੁਣ ਤੱਕ ਕਲਾਕਾਰਾਂ ਦੀ ਗੱਲ ਜਦੋਂ ਵੀ ਹੁੰਦੀ ਸੀ ਜਾਂ ਤਾਂ ਉਹਨਾਂ ਦੇ ਗੀਤ ਚੇਤੇ ਕੀਤੇ ਜਾਂਦੇ ਸੀ ਜਾਂ ਫਿਲਮਾਂ ਚੇਤੇ ਕੀਤੀਆਂ ਜਾਂਦੀਆਂ ਸੀਗੀਆਂ, ਲੇਕਿਨ ਇਹੋ ਜਿਹਾ ਜਿਹੜਾ ਸੰਤਾਪ ਪੰਜਾਬ ਹੰਢਾ ਰਿਹਾ ਉਸ ਦੇ ਵਿੱਚ ਪਤਾ ਲੱਗਿਆ ਕਿ ਆਖਿਰ ਕਲਾਕਾਰ ਹੀ ਪੰਜਾਬ ਦੇ ਪੁੱਤ ਬਣ ਕੇ ਸਾਹਮਣੇ ਆ ਰਹੇ ਮਦਦ ਲਈ ਨਾ। Diljit Dosanjh ਲਈ ਕੀ ਕਹਿਣਾ ਚਾਹੋਗੇ ਤੁਸੀਂ, ਕਿਉਂਕਿ ਇਹ ਬੜਾ ਵੱਡਾ ਜਿੰਮਾ ਉਹਨਾਂ ਨੇ ਚੱਕਿਆ?
ਮੈਮ, ਮੈਂ ਨਾ ਸੋਸ਼ਲ ਮੀਡੀਆ ਤੇ ਆਪ ਐਕਟਿਵ ਘੱਟ ਹਾਂ ਪਰ ਉਸ ਨੂੰ ਫੋਲੋ ਕਾਫੀ ਕਰੀਦਾ ਤੇ ਮੈਂ ਸੋਚਦਾ ਕਿ ਉਹ ਪਹਿਲੇ ਸਿੰਗਰ ਸੀਗੇ ਜਿਨ੍ਹਾਂ ਤੋਂ ਹੋਰ ਬਾਕੀ ਇਨਸਪਾਇਰ ਹੋਏ, ਉਹਨਾਂ ਨੇ ਇਨਸਪਾਇਰ ਹੋ ਕੇ ਬਾਕੀ ਵੀ ਉਹਨਾਂ ਨਾਲ ਵੇਖ ਵੇਖ ਕੇ ਸਾਰੇ ਦੇ ਸਾਰੇ ਤੁਰ ਪਏ।
ਜੀ। ਜੀ।
ਈਵਨ ਪਰਸੋਂ ਦੀ ਗੱਲ ਆ, ਸਾਡੇ ਪਿੰਡ ਗੁਰਲੇਜ ਅਖਤਰ ਵੀ ਆ ਜਾ ਕੇ ਆਏ ਹੋ ਕੇ ਗਏ ਆ।
ਜੀ।
ਤੇ Diljit Dosanjh ਜੀ ਪਹਿਲੇ ਸਿੰਗਰ ਸੀਗੇ ਜਿਨ੍ਹਾਂ ਨੇ ਪੰਜਾਬੀਆਂ ਨੂੰ, ਪੂਰੇ ਪੰਜਾਬ ਨੂੰ ਇੱਕ ਹੌਸਲਾ ਦਿੱਤਾ ਕਿ ਪੰਜਾਬ ਜਿਹੜਾ ਜ਼ਖਮੀ ਹੋਇਆ ਮਰਿਆ ਨਹੀਂ।
ਜੀ।
ਹਾਂਜੀ, ਔਰ ਉਸੇ ਹੀ ਮੱਦੇਨਜ਼ਰ ਉਹਨਾਂ ਨੇ ਆਪਣੀ ਹੈਲਪ ਸ਼ੁਰੂ ਕੀਤੀ। ਉਹਨਾਂ ਦੇ ਦੇਖੇ ਦੇਖੀ ਬਾਕੀ ਸਿੰਗਰ, ਮੈਂ ਉਹਨਾਂ ਦੇ ਨਾਮ ਲੈਣਾ ਪੱਕਾ ਮੈਂਸ਼ਨ ਜ਼ਰੂਰੀ ਕਰਾਂਗਾ ਕਿ ਕਰਨ ਔਜਲਾ ਜੀ ਉਹਨਾਂ ਨਾਲ ਦੇਖੇ ਦੇਖੀ, ਫਿਰ ਮਨਕੀਰਤ ਔਲਖ ਜਿਨ੍ਹਾਂ ਨੇ ਟਰੈਕਟਰਸ ਤੱਕ, ਈਵਨ ਇਹਨਾਂ ਦੇ ਵੇਖੋ ਵੇਖੀ ਜਿਹੜੇ ਬਾਲੀਵੁੱਡ ਸਟਾਰਸ ਆ ਉਹਨਾਂ ਨੇ ਵੀ ਪੰਜਾਬ ਦੇ ਹੱਕ ਵਿੱਚ ਬਿਆਨ ਦਿੱਤੇ।
ਜੀ ਬਿਲਕੁਲ।
ਹਾਂਜੀ, ਫਿਰ ਕ੍ਰਿਕਟਰਸ ਉਹ ਵੀ ਸਾਹਮਣੇ ਆਏ।
ਜੀ।
ਪਰ ਮੈਂ ਇਹ ਗੱਲ ਕਹਾਂ ਇੱਥੇ ਪਰਟੀਨੈਂਟ ਟੂ ਮੈਂਸ਼ਨ ਹੇਅਰ ਕਿ ਜਿਹੜੇ ਸਿੰਗਰਸ ਆ ਨਾ, ਸਿੰਗਰਸ ਨੇ ਇਸ ਚੀਜ਼ ਦਾ ਆਪਣਾ ਜਿਹੜਾ ਨਾ ਇੱਕ ਉਲਾਂਭਾ ਜਿਹਾ ਲਾ ਦਿੱਤਾ ਕਿ ਅਗਰ ਅਸੀਂ ਪੰਜਾਬੀਆਂ ਨੂੰ ਸੁਣ ਸੁਣ ਕੇ, ਸੁਣਾ ਸੁਣਾ ਕੇ ਆਪਣੀਆਂ ਸਟੇਜਾਂ ਜਾਂ ਕਿਸ ਤਰ੍ਹਾਂ ਵੀ ਆ, ਸਾਨੂੰ ਪੰਜਾਬ ਨੇ ਉੱਤੇ ਚੁੱਕਿਆ ਤੇ ਹੁਣ ਟਾਈਮ ਹੈ ਕਿ ਅਸੀਂ ਪੰਜਾਬ ਦੀ ਬਾਂਹ ਫੜੀਏ।
ਬਿਲਕੁਲ।
ਸਾਡੇ ਪਿੰਡ ਦੀ ਐਗਜ਼ਾਮਪਲ ਇੱਕ ਸੈੱਟ ਕਰ ਦਿੱਤੀ ਕਿ this is the first village ਜਿਹੜਾ ਇਹਨਾਂ ਨੇ ਅਡਾਪਟ ਕੀਤਾ ਤੇ ਮੈਂ ਇਹਨਾਂ ਦਾ ਜਿੰਨਾ ਸ਼ੁਕਰੀਆ ਅਦਾ ਕਰਾਂ ਓਨਾ ਥੋੜ੍ਹਾ ਜੀ। ਹਾਂਜੀ, ਇਹ ਇਹ ਨਹੀਂ ਹੈ ਕਿ ਅਸੀਂ ਇਹਨਾਂ ਨੂੰ ਅਪਰੋਚ ਕਰ ਰਹੇ ਹਾਂ, ਇਹ ਖੁਦ ਅਪਰੋਚ ਕਰ ਰਹੇ ਆ।
ਬਿਲਕੁਲ।
ਇਹ ਬਹੁਤ ਵੱਡੀ ਇਹਨਾਂ ਦਾ ਬੜੱਪਣ ਆ, ਬਹੁਤ ਵੱਡੀ ਗੱਲ ਆ ਸਾਡੇ ਪਿੰਡ ਵਾਸਤੇ।